ਤੀਰਥ ਕੋਟ ਕੀਏ ਇਸ਼ਨਾਨ ਦੀਏ ਬਹੁ ਦਾਨ।
ਤੀਰਥ ਕੋਟ ਕੀਏ ਇਸ਼ਨਾਨ, ਕਰੋੜਾਂ ਤੀਰਥਾਂ ਦੇ ਇਸ਼ਨਾਨ ਕੀਤੇ ਹੋਣ ਚਾਹੇ,
ਦੀਏ ਬਹੁ ਦਾਨ।
ਬੜੇ ਦਾਨ ਵੀ ਦਿੱਤੇ,
ਮਹਾਬ੍ਰਤ ਧਾਰੇ।
ਬੜੇ ਬੜੇ ਵਰਤ ਵੀ ਬਹੁਤ ਰੱਖੇ, ਮਹਾਵਰਤ ਰੱਖੇ, ਕਈ ਕਈ ਦਿਨ ਦੇ ਵਰਤ ਰੱਖੇ ਲਗਾਤਾਰ। ਰੋਜੇ ਵੀ ਤਾਂ ਰੱਖਦੇ ਨੇ, ਮਹੀਨਾ ਮਹੀਨਾ ਰੱਖਦੇ ਨੇ ਵਿਚਾਰੇ, ਔਖਾ ਹੀ ਹੈ ਨਾ। ਮਹੀਨਾ ਗਰਮੀ ਦਾ ਹੁੰਦਾ, ਬਹੁਤ ਔਖਾ ਹੋ ਜਾਂਦਾ, ਚਾਹੇ ਮਰ ਜਾਣ ਪਾਣੀ ਨਹੀਂ ਪੀਂਦੇ ਉਹ। ਹਾਂਜੀ, ਮਹਾਂਵਰਤ ਧਾਰੇ।
ਦੇਸ ਫਿਰਿਓ ਕਰ ਭੇਸ ਤਪੋ ਧਨ, ਧਨ ਕੇ ਸਦਰੇ ਨ ਮਿਲੇ ਹਰ ਪਿਆਰੇ। ਦੇਸ ਫਿਰਿਓ ਕਰ ਭੇਸ
ਦੇਸ ਫਿਰਿਓ ਕਰ ਭੇਸ ਤਪੋ,
ਧਨ ਕੇ ਸਦਰੇ ਨ ਮਿਲੇ ਹਰ ਪਿਆਰੇ।
ਤਨ ਕੇ ਸਦਰੇ ਨ ਮਿਲੇ ਹਰ ਪਿਆਰੇ। ਤਨ ਕੇ ਸਦਰੇ, ਧਨ ਦੇ ਵਾਸਤੇ ਸੱਧਰ, ਧਨ ਦੀ ਇੱਛਾ ਸੀ ਧਨ ਦੀ, ਮਾਇਆ ਦੀ। ਦੇਸ਼ ਦੇ ਵਿੱਚ ਫਿਰਦਾ ਰਿਹਾ ਘੁੰਮਦਾ, ਤਪਸਵੀ ਦਾ ਭੇਸ ਬਣਾ ਕੇ, ਸੰਤ ਦਾ ਭੇਸ ਧਾਰਨ ਕਰਕੇ। ਇੱਛਾ ਕੀ ਸੀ? ਇੱਛਾ ਸੀ ਧਨ ਦੀ, ਦੌਲਤ ਦੀ, ਜਿਵੇਂ ਸੰਤ ਤੁਰੇ ਫਿਰਦੇ ਨੇ ਵੱਟ ਵੱਟ। ਸੱਧਰ ਕੀ ਸੀ? ਧਨ ਕੇ ਸੱਧਰੇ, ਪੈਸਿਆਂ ਕਰਕੇ ਬੜੇ ਬੜੇ ਡੇਰੇ ਬਣਾਏ ਨੇ ਆ ਕੇ ਇਕੱਠੇ ਕਰਕੇ। ਉਹ ਸੱਚਖੰਡ ਹੈ ਵੀ ਤੁਸੀਂ ਇੱਥੇ ਡੇਰਾ ਬਣਾਉਂਦੇ ਹੋ, ਇੱਥੇ ਰਹਿਣਾ ਤੁਸੀਂ। ਉਹ ਡੇਰੇ ਤੁਸੀਂ ਕਾਸ ਨੂੰ, ਜਾਂ ਤਾਂ ਤੁਸੀਂ ਰਹਿਣਾ ਚਾਹੁੰਦੇ ਹੋ ਇੱਥੇ ਹੀ, ਇੱਥੇ ਨਹੀਂ ਬਹੁਤਾ ਚਿਰ ਰਹਿਣ ਦੇਣਾ ਤੁਹਾਨੂੰ ਕਿਸੇ ਨੇ, ਉਨੇ ਸਾਹ ਵਾਲਿਆਂ ਨੇ ਵੱਧ ਨਹੀਂ ਇੱਕ ਵੀ ਸਾਹ ਲੈਣ ਦੇਣਾ। ਪਿੱਛੋਂ ਲੜਾਈ ਪੜਾਈ ਜ਼ਰੂਰ ਛਿੜ ਪੂਗੀ ਚੇਲਿਆਂ 'ਚ, ਜਾਇਦਾਦ ਬਣਾ ਦੋ ਤਾਂ ਲੜਾਈ ਛਿੜ ਪੂ, ਲੜਾਈਆਂ ਛਿੜਦੀਆਂ ਨੇ ਪਿੱਛੋਂ, ਹੋਰ ਕੀ ਹੁੰਦਾ ਇੱਥੇ। ਤਨ ਕੇ ਸਦਰੇ ਨਾ ਮਿਲੇ ਹਰ ਪਿਆਰੇ। ਉਹ ਜਿਹੜਾ ਲੈ ਕੇ ਚੇਲਿਆਂ ਨੂੰ ਦੇਣਾ ਤਾਂ ਹਰ ਪਿਆਰਾ, ਉਹ ਤਾਂ ਮਿਲਿਆ ਨਹੀਂ। ਜੋ ਉਹਨਾਂ ਨੂੰ ਦੇਣਾ ਸੀ ਉਹ ਤਾਂ ਮਿਲਿਆ ਨਹੀਂ, ਹੋਰ ਇਹ ਸਿਆਪਾ ਛੇੜਤਾ ਉਹਨਾਂ ਨੂੰ, ਮਾਇਆਧਾਰੀ ਬਣਾਤਾ। ਸੰਤ ਕਾਹਦਾ ਬਣਾਤਾ ਤੁਸੀਂ ਤਾਂ ਉਹਨਾਂ ਨੂੰ ਮਾਇਆਧਾਰੀ ਬਣਾਤਾ। ਇਹ ਤੋਂ ਇਲਾਵਾ ਹੋਰ ਕਰ ਕੀ ਰਹੇ ਨੇ? ਹੋਰ ਕੀ ਕਰ ਰਹੇ ਨੇ? ਜਿੰਨੇ ਡੇਰੇ ਨੇ ਕੀ ਕਰ ਰਹੇ ਨੇ? ਇਹੀ ਕੋ ਕਰ ਰਹੇ ਨੇ। ਤਨ ਕੇ ਸਦਰੇ ਨਾ ਮਿਲੇ ਹਰ ਪਿਆਰੇ। ਜਿੰਨਾ ਚਿਰ ਧਨ ਦੀ ਇੱਛਾ ਅੰਦਰ ਹੈ, ਹਰ ਪਿਆਰਾ ਨਹੀਂ ਮਿਲ ਸਕਦਾ। ਮਾਇਆ ਦੀ ਤਾਂ ਭੁੱਖ ਤਾਂ ਮਾਇਆ ਦੀ, ਨਾਮ ਦੀ ਤਾਂ ਭੁੱਖ ਜਾਗੀ ਹੋਈ ਨਹੀਂ, ਸਾਚੇ ਨਾਮ ਦੀ ਤਾਂ ਭੁੱਖ ਲੱਗੀ ਹੋਈ ਨਹੀਂ, ਭੁੱਖ ਤਾਂ ਮਾਇਆ ਦੀ ਹੈ। ਭੇਸ ਬਣਾ ਲਿਆ ਸੰਤ ਦਾ, ਤੁਰਿਆ ਫਿਰਦਾ ਬਾਹਰ, ਇੱਛਾ ਕੀ ਹੈ? ਇੱਛਾ ਮਾਇਆ ਦੀ। ਧਨ ਕੇ ਸਦਰੇ ਨਾ ਮਿਲੇ ਹਰ ਪਿਆਰੇ। ਜਿਨ੍ਹਾਂ ਦੇ ਅੰਦਰ ਧਨ ਦੀ ਸੱਧਰ ਰਹੀ ਹੈ, ਉਹਨੂੰ ਹਰ ਪਿਆਰਾ ਨਹੀਂ ਮਿਲਿਆ, ਕਿਸੇ ਵੀ ਸੰਤ ਨੂੰ ਨਹੀਂ ਮਿਲਿਆ ਜਿਹੜੇ ਆਏ ਹੁਣ ਹੋਏ ਨੇ ਮਾਇਆਧਾਰੀ। ਜੇ ਹੁੰਦਾ ਤਾਂ ਉਹਨਾਂ ਦੇ ਚੇਲਿਆਂ ਕੋਲ ਦੱਸ ਜਾਂਦੇ, ਸਮਝਾ ਜਾਂਦੇ ਵੀ ਆਹ ਹੁੰਦੀ ਹੈ ਗੱਲ।
ਇਹ ਜੋ ਮਰਜ਼ੀ ਕਹੀ ਜਾਣ ਮਹਾਂਪੁਰਸ਼, ਜੋ ਮਰਜ਼ੀ ਝੂਠ ਬੋਲੀ ਜਾਣ, ਗੁਰਬਾਣੀ ਦੇ ਵਿੱਚੋਂ ਸਾਬਤ ਕਰਨ। ਜਿਹੜੀ ਗੱਲ ਨੂੰ ਅਸੀਂ ਮੰਨਦੇ ਹਾਂ ਉਹ ਚੋਂ ਸਾਬਤ ਕਰਨ ਵੀ ਕੀ ਉਹਨਾਂ ਕੋਲ ਗਿਆਨ ਸੀ, ਕੀ ਉਹਨਾਂ ਨੂੰ ਗੁਰਮਤਿ ਦਾ ਗਿਆਨ ਸੀ, ਤੁਹਾਨੂੰ ਦਿੱਤਾ ਕੀ ਉਹਨਾਂ ਨੇ। ਹਾਂ, ਇਹ ਦਿੱਤਾ ਵੀ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਦੀ ਜੇਬ ਕਿਵੇਂ ਕੱਟਣੀ, ਇਹ ਦਿੱਤਾ। ਇਹ ਕੋਲ ਤੁਹਾਡੇ ਕੋਲ ਹੈ। ਚੇਲੇ ਹੁਣ ਵੀ ਨੇ, ਜੇਬ ਹੁਣ ਵੀ ਉਹਨਾਂ ਦੀ, ਤੁਹਾਡੇ ਹੱਥ ਤੁਹਾਡਾ, ਜੇਬ ਉਹਨਾਂ ਦੀ ਹੈ। ਜਿੰਨੇ ਤੁਸੀਂ ਮੰਗ ਲਓਗੇ ਓਨੇ ਦੇਣੇ ਪੈਣੇ। ਜੇਬ ਉਹਨਾਂ ਦੀ, ਹੱਥ ਤੁਹਾਡਾ। ਇਹ ਗੱਲ ਹੈ, ਇਹ ਮਾਸਟਰੀ ਤੁਹਾਡੇ ਕੋਲ ਹੈ। ਚਾਹੇ ਉਹਨਾਂ ਨੂੰ ਡਰਾ ਕੇ, ਚਾਹੇ ਕੁਝ ਕਰਕੇ, ਚਾਹੇ ਝੂਠ ਬੋਲ ਕੇ, ਚਾਹੇ ਉਹਨਾਂ ਨੂੰ ਇਮੋਸ਼ਨਲ ਕਰਕੇ, ਕਿਵੇਂ ਵੀ ਕਰਕੇ, ਇਹ ਟੈਕਨੀਕ ਤੁਹਾਡੇ ਕੋਲ ਹੈਗੀ ਹੈ। ਇਹੀ ਉਹ ਸਿਖਾ ਕੇ ਗਏ ਨੇ ਤੁਹਾਨੂੰ। ਧਨ ਕੇ ਸਦਰੇ ਨਾ ਮਿਲੇ ਹਰ ਪਿਆਰੇ।
ਨਾ ਮਿਲੇ ਆਸਨ ਕੋਟ ਕਰੇ ਅਸ਼ਟਾਂਗ ਧਰੇ ਬਹੁ ਨਿਆਸ ਕਰੇ ਮੁਖ ਕਾਰੇ।
ਆਸਣ ਕੋਟ ਕਰੇ, ਕਰੋੜਾਂ ਕਿਸਮ ਦੇ ਆਸਣ ਨੇ। ਕੋਟ ਆਸਣ ਦੀ ਗੱਲ ਹੈ ਇੱਥੇ। ਆ ਜਿਹੜੇ ਯੋਗਾ ਅਭਿਆਸ ਦੇ ਆਸਣ ਨੇ। ਅਸ਼ਟਾਂਗ ਹੁੰਦਾ 8 ਪ੍ਰਕਾਰ ਦਾ, ਇੱਕ ਅਸ਼ਟਾਂਗ ਯੋਗ ਹੈ, 8 ਪੱਖਾਂ ਤੋਂ ਜੁੜਨਾ। ਉਹ ਵੀ ਅਸ਼ਟਾਂਗ ਯੋਗ ਕੀ ਆ? ਆਹ ਗੁਰਬਾਣੀ ਅਸ਼ਟਾਂਗ ਯੋਗ ਹੈ ਅਸਲ 'ਚ। 8 ਗੁਣ ਧਾਰਨ ਕਰਨੇ। ਪਰਮੇਸ਼ਰ ਨਿਰਵੈਰ ਹੈ, ਨਿਰਵੈਰ ਹੋ ਜਾਣਾ, ਆਪੇ ਜੁੜ ਗਿਆ ਉੱਥੇ। ਨਿਰਵੈਰ 'ਚ ਨਿਰਵੈਰ ਜੁੜ ਗਿਆ ਨਾ, ਉਹ ਨਿਰਭਉ ਹੈ, ਨਿਰਭਉ ਹੋ ਜਾਣਾ, ਜੁੜ ਗਿਆ ਉੱਥੇ। ਅਕਾਲ ਮੂਰਤ ਉਹ ਹੈ, ਅਕਾਲ ਮੂਰਤ ਹੋ ਜਾਣਾ, ਜੁੜ ਗਿਆ ਉੱਥੇ। ਅਜੂਨੀ ਉਹ ਹੈ, ਅਜੂਨੀ ਹੋ ਜਾਣਾ, ਜੁੜ ਗਿਆ ਉੱਥੇ। ਇਹ ਅਸ਼ਟਾਂਗ। ਓੰਕਾਰ ਉਹ ਹੈ, ਓੰਕਾਰ ਹੋ ਜਾਣਾ, ਜੁੜ ਗਿਆ ਉੱਥੇ। ਓੰਕਾਰ ਕੀ ਹੁੰਦਾ? ਓੰਕਾਰ ਹੁੰਦਾ ਇੱਕ ਹੋਏ ਤਾਂ ਉਗਵੇ ਜਾ, ਉਗਬਦਾ ਓੰਕਾਰ ਹੋ ਜਾਂਦਾ। ਜਦ ਇੱਕ ਹੁੰਦਾ ਓਂ ਹੈ, ਦੇਖੋ ਜਦ ਇੱਕ ਹੋ ਜਾਂਦਾ ਨਾ, ਚੁੱਪ ਹੁੰਦਾ ਜਿੰਨਾ ਚਿਰ ਓਂ ਹੈ। ਜਦ ਇਹ ਬੁਲਾਇਆ ਬੋਲਦਾ, ਇੱਕ ਹੋਏ ਤਾਂ ਉਗਵੇ, ਫਿਰ ਆਕਾਰ ਬਣ ਜਾਂਦਾ ਇਹਦਾ, ਫਿਰ ਓੰਕਾਰ ਹੋ ਜਾਂਦਾ। ਇੱਕ ਦਾ ਹੀ ਬਣਿਆ ਨਾ। ਜਾਂ ਇੱਕ ਹੋ ਗਿਆ, ਕੀ ਬਣ ਗਿਆ? ਓੰਕਾਰ। ਇੱਕ ਕੀ ਬਣ ਗਿਆ? ਓੰਕਾਰ। ਇੱਕ ਅੱਡ ਹੈ, ਇੱਕ ਦਾ ਹੀ ਓੰਕਾਰ ਬਣਿਆ, ਉਹੀ ਸਤਨਾਮ ਬਣਿਆ। ਸਤਨਾਮ ਸੱਚ ਦਾ ਗਿਆਨ ਉਹਦੇ ਕੋਲ। ਕਰਤਾ ਪੁਰਖ ਹੈ, ਕਰਤਾ ਵੀ ਹੈ, ਪੁਰਖ ਵੀ ਹੈ, ਕਿ ਸ਼ਬਦ ਦੇ ਵਿੱਚ ਸਮਾ ਗਿਆ, ਸ਼ਬਦ ਦਾ ਰੂਪ ਜੋ ਹੋ ਗਿਆ, ਸ਼ਬਦ ਕਰਤਾ ਪੁਰਖ ਹੈ। ਇਹ ਅਸ਼ਟਾਂਗ ਯੋਗ ਹੈ 8 ਪ੍ਰਕਾਰ ਦਾ।
ਆਸਨ ਕੋਟ ਕਰੇ ਅਸ਼ਟਾਂਗ ਧਰੇ ਬਹੁ ਨਿਆਸ
ਹਾਂ, ਉਹ ਹੋਰੇ ਪਾਸੇ ਲੈ ਕੇ ਗੱਲ ਨੂੰ ਅਸ਼ਟਾਂਗ। ਹਾਂ,
ਧਰੇ ਬਹੁ ਨਿਆਸ ਕਰੇ ਮੁਖ ਕਾਰੇ।
ਇਹੀ ਅਸ਼ਟ ਧਾਤ ਕੀ ਕਾਇਆ ਇਹਦੀ, ਇਹ ਕਾਇਆ ਅਸ਼ਟ ਧਾਤ ਦੀ ਹੈ। ਕਰੇ ਅਸ਼ਟਾਂਗ ਧਰੇ ਬਹੁ ਨਾਸ ਕਰੇ ਮੁਖ ਕਰੇ, ਬਹੁ ਨਿਆਸ ਧਰੇ। ਕੀ ਹੋਇਆ? ਮਨ ਕਾਲਾ ਹੋ ਗਿਆ ਸਗੋਂ।
ਕਰੇ ਮੁਖ ਕਾਰੇ।
ਮਨ ਤਾਂ ਕਾਲਾ ਹੋ ਗਿਆ, ਫਾਇਦਾ ਕੀ ਹੋਇਆ? ਕਰਨਾ ਸੀ ਮਨ ਚਿੱਟਾ, ਛਾ ਗਈ ਅੰਦਰ ਅਗਿਆਨਤਾ, ਛਾ ਗਿਆ ਅੰਦਰ ਭਰਮ, ਮੈਂ ਧਰਮ ਕਰਦਾ, ਭਰਮ ਛਾ ਗਿਆ ਸਗੋਂ ਕਰੇ ਮੁਖ ਕਾਰੇ, ਸਗੋਂ ਕਾਲਾ ਮੂੰਹ ਕਰ ਲਿਆ। ਜੇ ਕੰਮ ਖਾਤਰ ਜੋ ਕਰਿਆ ਸੀ ਉਹ ਤਾਂ ਮਿਲਿਆ ਹੀ ਨਾ, ਫਿਰ ਕਾਲਾ ਹੀ ਹੈ ਨਾ। ਹਾਂਜੀ।
ਦੀਨ ਦਿਆਲ ਅਕਾਲ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ।
ਆ ਦੇਖੋ, ਦੀਨ ਦਿਆਲ ਅਕਾਲ, ਅਕਾਲ ਆ ਗਿਆ ਹੁਣ ਇੱਥੇ। ਦੀਨ ਦਿਆਲ ਅਕਾਲ ਹੈ ਉਹ, ਉਹਦੇ ਨਾਲ ਜੁੜੇ ਤੇ ਬਿਨਾਂ, ਭਜਨ ਦਾ ਮਤਲਬ ਜੁੜਨਾ। ਜੇ ਆਪ ਅਕਾਲ ਨਹੀਂ ਹੋਇਆ ਤਾਂ ਅਕਾਲ ਨਾਲ ਜੁੜ ਨਹੀਂ ਸਕਦਾ। ਦੀਨ ਦਿਆਲ ਅਕਾਲ, ਅਕਾਲ ਅੰਦਰਲਾ ਅਕਾਲ ਹੈ, ਅੰਦਰ ਹੈ ਜਿਹੜਾ ਪ੍ਰਾਤਮਾ ਉਹ ਅਕਾਲ ਹੈ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਅਬਿਨਾਸ਼ੀ ਪੁਰਖ ਹੈ ਸਭ ਮਹਿ ਰਿਹਾ ਸਮਾਏ। ਸਤਿਗੁਰ ਦੇ ਵਿੱਚ ਲੀਨ ਹੋਣਾ, ਅੰਦਰਲੇ ਦੇ ਵਿੱਚ, ਆਪਣੇ ਚ, ਆਪਣੇ ਅੰਦਰ ਹੀ ਲੀਨ ਹੋਣਾ, ਕਿਤੇ ਬਾਹਰ ਲੀਨ ਹੋਣ ਦੀ ਗੱਲ ਨਹੀਂ ਹੈ। ਗੁਰਬਾਣੀ ਕਰਦੀ ਇੱਕ ਹੋਣਾ, ਅੱਧੇ ਨੇ ਅੱਧੇ ਦੇ ਵਿੱਚ ਲੀਨ ਹੋ ਜਾਣਾ, ਸਰੀਰ ਛੱਡ ਦੇਣਾ, ਆਪਣੇ ਮੂਲ ਦੇ ਵਿੱਚ ਲੀਨ ਹੋ ਜਾਣਾ, ਤਾਂ ਹੀ ਕਹੂਗਾ। ਅੰਦਰਲਾ ਜਿਹਦੇ ਚ ਲੀਨ ਹੋਣਾ ਉਹ ਅਕਾਲ ਹੈ, ਉਹ ਨਹੀਂ ਮਰਦਾ ਹੈ।
ਦੀਨ ਦਿਆਲ ਅਕਾਲ ਭਜੇ ਬਿਨ।
ਜਦ ਇਹ ਸਰੀਰ ਛੱਡਦਾ ਉਹੀ ਹੈ ਹੰਸ, ਅੱਗੇ ਅੱਗੇ ਹੰਸ ਅਕੇਲਾ, ਹੰਸ ਨਹੀਂ ਮਰਦਾ ਹੁੰਦਾ, ਬਗਲਾ ਹੀ ਮਰਦਾ।
ਅੰਤ ਕੋ ਅੰਤ ਕੇ ਧਾਮ ਸਿਧਾਰੇ।
ਅੰਤ ਕੋ ਅੰਤ ਕੇ ਧਾਮ ਸਿਧਾਰੇ। ਉਹ ਤੇ ਜੁੜੇ ਤੇ ਬਿਨਾ ਤੇ ਅੰਤ ਕੋ ਅੰਤ ਕੇ ਧਾਮੇ ਸਿਧਾਰਨਾ, ਫਿਰ ਮਾਇਆ ਚ ਆ ਜਾਊਗਾ, ਫਿਰ ਮਰ ਜਾਊਗਾ। ਅੰਤ ਕਾ ਧਾਮ ਹੈ ਉਹ, ਅਨੰਤ ਕਾ ਧਾਮ ਹੋਰ ਹੈ, ਅੰਤ ਕਾ ਧਾਮ।